ਆਪਾਂ ਪਹੁੰਚ ਚੁੱਕੇ ਹਾਂ ਜੀ ਦੁਨੀਆ ਦੇ ਸਭ ਤੋਂ ਵੱਡੇ ਸ਼ਾਪਿੰਗ ਮਾਲ ਦੇ ਵਿੱਚ। ਵੱਡਾ ਮਤਲਬ ਇੰਨਾ ਵੱਡਾ ਕਿ ਇਸ ਸ਼ਾਪਿੰਗ ਮਾਲ ਦੇ ਸਾਈਜ਼ ਦੇ ਵਿੱਚ ਇੱਕ ਸੌ ਤਰਵੰਜਾ ਫੁੱਟਬਾਲ ਦੇ ਗਰਾਊਂਡ ਬਣ ਸਕਦੇ ਆ ਤੇ ਇਸ ਨੂੰ ਘੁੰਮਣ ਲਈ ਇੱਕ ਦਿਨ ਨਹੀਂ, ਬਹੁਤ ਦਿਨ ਲੱਗਦੇ। ਤੇ ਦੁਨੀਆ ਭਰ ਦਾ ਡਰਾਈ ਫਰੂਟ ਤੇ ਸ਼ਹਿਦ, ਹੋਰ ਪਤਾ ਨਹੀਂ ਕਿੰਨਾ ਕੁਛ ਜਿਹੜਾ ਤੁਸੀਂ ਇੱਥੇ ਖਰੀਦ ਸਕਦੇ ਹੋ। ਤੇ ਇੱਥੇ ਕੁਝ ਕੁ ਮਿੰਟਾਂ ਦੇ ਵਿੱਚ ਹੀ ਤੁਸੀਂ ਖਰਚ ਸਕਦੇ ਹੋ ਆਪਣੇ ਲੱਖਾਂ ਰੁਪਈਏ। ਤੇ ਫਲੇਵਰ ਸ਼ਹਿਦ ਇੰਨੇ ਮਿਲਦੇ ਇੱਥੇ, ਇੰਨੇ ਤਰ੍ਹਾਂ ਦੇ ਸ਼ਹਿਦ ਦੇ ਫਲੇਵਰ ਦੀਆਂ ਦੁਕਾਨਾਂ ਜਿਹੜੀਆਂ ਤੁਸੀਂ ਅੱਜ ਤੱਕ ਨਹੀਂ ਖਾਧੀਆਂ ਹੋਣੀਆਂ। ਸੋ ਦੋਸਤੋ, ਇਹ ਮਾਲ ਆਪਣੀ ਖੂਬਸੂਰਤੀ ਕਰਕੇ ਬਹੁਤ ਪ੍ਰਸਿੱਧ ਆ ਤੇ ਆਪਾਂ ਗੱਲ ਕਰ ਰਹੇ ਹਾਂ ਜੀ ਦੁਬਈ ਮਾਲ, ਜਿਹੜਾ ਦੁਬਈ ਦੇ ਵਿੱਚ ਬਣਿਆ ਹੋਇਆ। ਸੋ ਦੋਸਤੋ, ਇਸ ਮਾਲ ਦੇ ਵਿੱਚ ਹਰ ਸਾਲ ਗਿਆਰਾਂ ਕਰੋੜ ਲੋਕ ਵਿਜ਼ਿਟ ਕਰਦੇ ਆ, ਤਾਂ ਇੱਥੋਂ ਤੁਸੀਂ ਇਸ ਦੀ ਪਪੂਲੈਰਿਟੀ ਤੇ ਇਸ ਦੀ ਪ੍ਰਸਿੱਧੀ ਦਾ ਅੰਦਾਜ਼ਾ ਲਗਾ ਸਕਦੇ ਹੋ। ਤੇ ਇਸ ਦੇ ਵਿੱਚ ਬਾਰਾਂ ਸੌ ਤੋਂ ਵੱਧ ਸ਼ਾਪਿੰਗ ਆਊਟਲੈਟ ਤੇ ਦੋ ਸੌ ਤੋਂ ਵੱਧ ਕੈਫੇ ਅਤੇ ਰੈਸਟੋਰੈਂਟ ਆ, ਜਿੱਥੇ ਬੈਠ ਕੇ ਤੁਸੀਂ ਵਧੀਆ ਕਾਫੀ ਤੇ ਫੂਡ ਇੰਜੋਏ ਕਰ ਸਕਦੇ ਹੋ। ਸੋ ਆਪਣੇ ਪਰਿਵਾਰ ਨਾਲ ਇੱਥੇ ਆਓ ਤੇ ਸ਼ਾਪਿੰਗ ਦਾ ਆਨੰਦ ਜੇ ਤੁਸੀਂ ਲੈਣਾ ਤਾਂ ਤੁਸੀਂ ਇਸ ਜਗ੍ਹਾ ਦੇ ਉੱਪਰ ਲੈ ਸਕਦੇ ਹੋ। ਸੋ ਇੱਥੇ ਇੱਕ ਅੰਡਰ ਵਾਟਰ ਜ਼ੂ ਵੀ ਬਣਿਆ, ਐਕੁਏਰੀਅਮ ਵੀ ਬਣਿਆ ਹੋਇਆ ਤੇ ਇਹਨਾਂ ਨੇ ਇੰਡੋਰ ਇੱਕ ਵਾਟਰਫਾਲ ਵੀ ਬਣਾ ਦਿੱਤਾ ਸ਼ਾਪਿੰਗ ਮਾਲ। ਤੇ ਦੁਨੀਆ ਭਰ ਦੀਆਂ ਮਠਿਆਈਆਂ ਇੱਥੇ ਤੁਹਾਨੂੰ ਮਿਲ ਜਾਣੀਆਂ, ਜਿਹੜੀਆਂ ਤੁਸੀਂ ਟੇਸਟ ਕਰੋ ਪਹਿਲਾਂ ਤੇ ਬਾਅਦ ਦੇ ਵਿੱਚ ਤੁਸੀਂ ਉਹ ਮਠਿਆਈ ਜੇ ਵਧੀਆ ਲੱਗੇ ਤਾਂ ਤੁਸੀਂ ਖਰੀਦ ਸਕਦੇ ਹੋ। ਸੋ ਜੇਕਰ ਦੁਬਈ ਮਾਲ ਦੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਦੁਬਈ ਆਏ ਤਾਂ ਦੁਬਈ ਮਾਲ ਵਿਜ਼ਿਟ ਕਰਨਾ।